ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸਮਰਾਲੇ ਸ਼ਹਿਰ। ਸਮਰਾਲੇ ਸ਼ਹਿਰ ਦੀ ਪੁਰਾਣੀ ਸਾਰਿਆਂ ਤੋਂ ਮਸ਼ਹੂਰ ਦੁਕਾਨ ਵਿਜੇ ਲੈਸਾਂ ਵਾਲਾ। ਇੱਥੇ ਤੁਹਾਨੂੰ ਹੋਲਸੇਲ ਤੇ ਬਹੁਤ ਹੀ ਘੱਟ ਰੇਟ ਤੇ ਲੈਸਾਂ ਮਿਲ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ।
ਦੇਖੋ ਜੀ।
ਸ਼ੋਰੂਮ ਦੀ ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਜੀ। ਵੈਰਾਈਟੀ ਨਵੀਂ ਨਵੀਂ ਜਿਹੜੀ ਆਈ ਆ, ਉਹ ਦਿਖਾਓ ਜੀ।
ਆਹ ਦੇਖੋ ਜੀ, ਗੋਲਡਨ ਲੈਸਾਂ ਮੋਤੀ ਵਰਕ ਦੇ ਵਿੱਚ, ਪਰਲ ਮੋਤੀ ਦੇ ਵਿੱਚ। ਆਹ ਮਿਰਰ ਵਰਕ ਦੇਖੋ, ਆਹ ਦੇਖੋ ਸਟੋਨ ਵਰਕ।
ਹੁਣ ਤੁਹਾਨੂੰ ਲੁਧਿਆਣਾ ਸ਼ਹਿਰ, ਅੰਬਾਲੇ ਜਾਣ ਦੀ ਲੋੜ ਨਹੀਂ। ਇਹ ਵੈਰਾਈਟੀ ਤੁਹਾਨੂੰ ਲੁਧਿਆਣੇ ਸ਼ਹਿਰ 'ਚ ਵੀ ਨਹੀਂ ਮਿਲਣੀ, ਜਿਹੜੀ ਤੁਹਾਨੂੰ ਇੱਥੇ ਵਿਜੇ ਦੁਕਾਨ ਤੇ ਮਿਲ ਜਾਏਗੀ।
ਆਹ ਦੇਖੋ, ਵੈਰਾਈਟੀ ਦੇਖੋ ਤੁਸੀਂ, ਇੱਕ ਵਾਰ ਦੇਖੋ ਤੁਸੀਂ, ਤੁਹਾਨੂੰ ਰੂਹ ਖੁਸ਼ ਹੋ ਜਾਏਗੀ ਤੁਹਾਡੀ ਦੇਖ ਕੇ। ਰੇਟ ਬਹੁਤ ਵਧੀਆ ਔਰ ਚੀਜ਼ ਬਹੁਤ ਵਧੀਆ। ਜਿਸ ਤਰ੍ਹਾਂ ਦੀ ਚੀਜ਼ ਉਸ ਤਰ੍ਹਾਂ ਦਾ ਰੇਟ। ਹਲਕੀ लेंगे तो ਹਲਕਾ ਰੇਟ ਮਿਲੇਗਾ, ਵਧੀਆ लेंगे ਤਾਂ ਹੋਰ ਵਧੀਆ ਮਿਲੇਗੀ। ਸਾਡੇ ਕੋਲ 20 ਰੁਪਏ ਮੀਟਰ ਤੋਂ ਲੈ ਕੇ 500 ਰੁਪਏ ਮੀਟਰ ਤੱਕ ਦੀ ਲੈਸ ਹੈ। ਆਹ ਦੇਖੋ ਜੀ, ਹੈਂਡ ਵਰਕ ਗੋਲਡਨ, ਇਹਨਾਂ ਵਿੱਚੋਂ ਹੈਂਡ ਵਰਕ ਦੇ ਵਿੱਚ ਕਲਰ ਦੇਖੋ ਜੀ। ਆਹ ਦੇਖੋ, ਬਾਕੀ ਇੱਧਰ ਬਹੁਤ ਵਧੀਆ।
ਨਰਾਤੇ ਆ ਰਹੇ ਨੇ, ਵਿਆਹ ਸ਼ਾਦੀਆਂ ਲਹਿੰਗੇ ਤੇ ਲਾਉਣ ਵਾਸਤੇ ਤੁਹਾਨੂੰ ਇਹ ਵੈਰਾਈਟੀ ਸਿਰਫ ਸਮਰਾਲਾ ਸ਼ਹਿਰ ਦੇ ਵਿੱਚ ਹੀ ਮਿਲੇਗੀ।
ਇਹ 'ਚ ਔਰਗੈਂਜ਼ਾ ਵਧੀਆ ਐਨ ਪੂਰਾ ਸਫਾਈ ਵਾਲਾ ਔਰਗੈਂਜ਼ਾ ਮਿਲੇਗਾ ਤੁਹਾਨੂੰ, ਜਿਹੜੀ ਵੀ ਐਨ ਪੂਰਾ ਸਫਾਈ। ਸਭ ਤੋਂ ਵੱਡੀ ਗੱਲ ਹੈ, ਸਾਡੇ ਕੋਲ ਲੈਸ ਵੀ ਬਹੁਤ ਸਫਾਈ ਹੋਈ ਹੈ, ਐਵੇਂ ਧਾਗੇ ਵਗੈਰਾ ਨਿਕਲੇ ਹੋਏ ਨਹੀਂ ਹੋਣਗੇ। ਜੀਪੀਓ, ਆਹ ਦੇਖੋ ਜੀਪੀਓ, ਜੀਪੀਓ ਦੇਖੋ, ਬਿਲਕੁਲ ਸਾਫ਼, ਸਹੀ ਰੇਟਾਂ ਵਿੱਚ ਮਿਲੇਗੀ। ਔਰ ਕਲਰ ਦੇਖੋ ਤੁਸੀਂ ਕਿੰਨਾ ਕਲਰ, ਜਿਹੜਾ ਕਿ ਬਾਜ਼ਾਰ ਦੇ ਵਿੱਚ ਕਲਰ ਤੁਹਾਨੂੰ ਲੁਧਿਆਣੇ ਵੀ ਇੱਕੋ ਦੁਕਾਨ ਤੇ ਕਲਰ ਨਹੀਂ ਇੰਨਾ ਮਿਲ ਸਕਦਾ ਜਿੰਨਾ ਕਲਰ ਤੁਹਾਨੂੰ ਅਸੀਂ ਇੱਥੇ ਦੇਵਾਂਗੇ। ਆਹ ਦੇਖੋ ਵਾਈਟ ਲੈਸਾਂ, ਪੂਰਾ ਸ਼ਾਈਨ ਦਾ ਸਿਤਾਰੇ ਵਾਲੀ ਲੈਸ। ਬਹੁਤ ਸਾਫ। ਆਹ ਦੇਖੋ ਔਰਗੈਂਜ਼ਾ ਦੇ ਵਿੱਚ, ਔਰਗੈਂਜ਼ਾ ਦੇ ਵਿੱਚ ਲੈਸਾਂ, ਸੂਟ ਲੰਬਾ ਕਰਨ ਵਾਸਤੇ। ਇਹਨਾਂ ਦੇ ਵਿੱਚ ਕਲਰ ਦੇਖੋ, ਤੁਹਾਨੂੰ ਬਹੁਤ ਕਲਰ ਮਿਲਣਗੇ। ਇੱਧਰ ਦੇਖੋ ਤੁਸੀਂ, ਦਿਖਾਓ ਬਾਕੀ ਤੁਹਾਨੂੰ ਇੱਥੇ ਸਿਲਾਈ ਕਢਾਈ ਦਾ ਸਾਰਾ ਸਮਾਨ ਮਿਲੇਗਾ। ਲੈਸਾਂ, ਗੋਟੇ, ਸਿੱਪੀ, ਮੋਤੀ, hand work, fancy stone work, button. Button ਦੇਖੋ, ਬਟਨਾਂ ਦੀ ਵੈਰਾਈਟੀ ਦੇਖੋ ਸਾਡੇ ਕੋਲ ਕਿੰਨੀ ਹੈ। ਬਟਨ ਦੇਖੋ, ਬਟਨ ਸਾਡੇ ਕੋਲ ਦੇਖੋ, 2 ਰੁਪਏ ਤੋਂ ਬਟਨ ਸ਼ੁਰੂ ਹੋ ਕੇ 50 ਰੁਪਏ ਤੱਕ ਦਾ ਬਟਨ ਪਿਆ ਹੈ। ਰੀਲਾਂ, ਰੋਲ, ਪਲਾਸਟਿਕ, ਸਾਰਾ ਟੇਲਰਿੰਗ ਮਟੀਰੀਅਲ ਇੱਥੇ ਮਿਲੇਗਾ ਤੁਹਾਨੂੰ, ਹਰ ਚੀਜ਼ ਮਿਲੇਗੀ। ਔਰ ਪੇਂਟ ਕਲਰ ਵਗੈਰਾ, ਪੇਂਟ ਕਲਰ ਜੋ ਸੂਟਾਂ ਦੇ ਹੁੰਦੇ ਆ ਕਲਰ ਪੱਕੇ ਰੰਗਾਂ ਦੇ ਵਿੱਚ, ਬਲੌਕ, ਸਟੈਂਸਲ, ਬਾਈਂਡਰ ਵਗੈਰਾ, ਇਹ ਚੀਜ਼ਾਂ ਸਭ ਕੁਝ ਮਿਲਣਗੀਆਂ ਤੁਹਾਨੂੰ। ਆਹ ਰੈਡੀ ਲਾਈਨਾਂ ਗੋਟਾ ਦੇਖੋ ਜੀ, 8 ਰੁਪਏ ਮੀਟਰ ਚਾਹੀਏ, ਜਿੰਨਾ ਮਰਜ਼ੀ ਲਓ, ਜਿਹੜਾ ਮਰਜ਼ੀ ਰੰਗ ਲਓ ਜੀ। ਆਹ ਜ਼ਿਗ ਜ਼ੈਗ ਲੈਸ, ਜ਼ਿਗ ਜ਼ੈਗ ਲੈਸ 3 ਰੁਪਏ ਮੀਟਰ ਦੇ ਵਿੱਚ। ਔਰ ਪਾਈਪਿੰਗ ਮਿਲੇਗਾ ਤੁਹਾਨੂੰ 30 ਰੁਪਏ ਦਾ ਥਾਨ, ਛੋਟਾ ਥਾਨ ਪਾਈਪਿੰਗ ਦਾ 30 ਰੁਪਏ ਦਾ ਥਾਨ। ਆਹ ਦੇਖੋ ਜੀ, ਇਹ ਪਾਈਪਿੰਗ 30 ਰੁਪਏ ਦਾ ਥਾਨ ਰੇਟ ਪਾਈਪਿੰਗ। ਇੱਕ ਹੋਰ ਪਾਈਪਿੰਗ ਹੁੰਦੀ ਹੈ, ਜਿਸ ਨੂੰ ਉਹ ਦਿਖਾਣਾ, ਉਹ ਗੋਲਡਨ ਬੜੀ AR ਦੀ, AR ਦੀ, AR ਦੀ। ਆਹ ਦੇਖੋ, ਪਾਈਪਿੰਗ ਦੇ ਵਿੱਚ ਕਲਰ ਬਹੁਤ ਹੋਣਗੇ। ਗੋਲਡਨ ਬੜੀ AR ਦੀ, AR ਦੀ, AR ਦੀ। ਆਹ ਦੇਖੋ, ਪਾਈਪਿੰਗ ਦੇ ਵਿੱਚ ਕਲਰ ਬਹੁਤ ਹੋਣਗੇ। ਆਹ ਦੇਖੋ ਜੀ, ਇਹ ਪਾਈਪਿੰਗ ਹੈ ਜੀ, ਗੋਲਡਨ ਪਾਈਪਿੰਗ AR ਦੀ। ਇਹ 120 ਰੁਪਏ ਦਾ ਰੋਲ ਹੈ 90 ਮੀਟਰ ਦਾ, ਜਿਹੜਾ ਕਿ ਤੁਸੀਂ ਦੁਕਾਨ ਦੇ ਵਿੱਚ ਤੁਹਾਨੂੰ ਮਿਲੂਗਾ 2 ਰੁਪਏ ਮੀਟਰ ਮਿਲੇਗਾ ਜੀ, 10 ਰੁਪਏ ਦੀ 5 ਮੀਟਰ। ਆਹ ਦੇਖੋ ਜੀ, ਗੋਲਡਨ ਲੈਸਾਂ ਮੋਤੀ ਵਰਕ ਦੇ ਵਿੱਚ, ਪਰਲ ਮੋਤੀ ਦੇ ਵਿੱਚ। ਆਹ ਮਿਰਰ ਵਰਕ ਦੇਖੋ ਜੀ, ਆਹ ਦੇਖੋ ਸਟੋਨ ਵਰਕ।
ਹੁਣ ਤੁਹਾਨੂੰ ਲੁਧਿਆਣਾ ਸ਼ਹਿਰ, ਅੰਬਾਲੇ ਜਾਣ ਦੀ ਲੋੜ ਨਹੀਂ। ਇਹ ਵੈਰਾਈਟੀ ਤੁਹਾਨੂੰ ਲੁਧਿਆਣਾ ਸ਼ਹਿਰ 'ਚ ਵੀ ਨਹੀਂ ਮਿਲਣੀ, ਜਿਹੜੀ ਤੁਹਾਨੂੰ ਇੱਥੇ ਵਿਜੇ ਦੁਕਾਨ ਤੇ ਮਿਲ ਜਾਏਗੀ।
ਆ ਦੇਖੋ, ਵੈਰਾਈਟੀ ਦੇਖੋ ਤੁਸੀਂ, ਇੱਕ ਵਾਰ ਦੇਖੋ ਤੁਸੀਂ, ਤੁਹਾਨੂੰ ਰੂਹ ਖੁਸ਼ ਹੋ ਜਾਏਗੀ ਤੁਹਾਡੀ ਦੇਖ ਕੇ। ਰੇਟ ਬਹੁਤ ਵਧੀਆ ਔਰ ਚੀਜ਼ ਬਹੁਤ ਵਧੀਆ। ਜਿਸ ਤਰ੍ਹਾਂ ਦੀ ਚੀਜ਼ ਉਸ ਤਰ੍ਹਾਂ ਦਾ ਰੇਟ। ਹਲਕੀ लेंगे तो ਹਲਕਾ ਰੇਟ ਮਿਲੇਗਾ, ਵਧੀਆ लेंगे तो ਹੋਰ ਵਧੀਆ ਮਿਲੇਗੀ। ਸਾਡੇ ਕੋਲ 20 ਰੁਪਏ ਮੀਟਰ ਤੋਂ ਲੈ ਕੇ 500 ਰੁਪਏ ਮੀਟਰ ਤੱਕ ਦੀ ਲੈਸ ਹੈ। ਆਹ ਦੇਖੋ ਜੀ, ਹੈਂਡ ਵਰਕ ਗੋਲਡਨ, ਇਹਨਾਂ ਵਿੱਚੋਂ ਹੈਂਡ ਵਰਕ ਦੇ ਵਿੱਚ ਕਲਰ ਦੇਖੋ ਜੀ।
ਆਹ ਦੇਖੋ।
ਲਾਈਨਿੰਗ ਆ ਜੀ, ਇਹ ਗਾਰੰਟੀ ਵਾਲੀ ਹੈ ਕਿ ਵਿਦਆਊਟ ਗਾਰੰਟੀ ਆ?
ਦੋਨੋਂ ਤਰ੍ਹਾਂ ਦੀ ਆਏਗੀ।
ਠੀਕ ਹੈ, ਠੀਕ ਹੈ।
ਆਹ ਰੀਲਾਂ ਦੇਖੋ ਜੀ, ਵਰਧਮਾਨ ਰੀਲ। ਬਹੁਤ ਵਧੀਆ। ਜਿਸ ਤਰ੍ਹਾਂ ਦੀ ਚੀਜ਼ ਉਸ ਤਰ੍ਹਾਂ ਦਾ ਰੇਟ। ਹਲਕੀ लेंगे तो ਹਲਕਾ ਰੇਟ ਮਿਲੇਗਾ, ਵਧੀਆ लेंगे तो ਹੋਰ ਵਧੀਆ ਮਿਲੇਗੀ। ਸਾਡੇ ਕੋਲ 20 ਰੁਪਏ ਮੀਟਰ ਤੋਂ ਲੈ ਕੇ 500 ਰੁਪਏ ਮੀਟਰ ਤੱਕ ਦੀ ਲੈਸ ਹੈ। ਆਹ ਦੇਖੋ ਜੀ, ਹੈਂਡ ਵਰਕ, ਗੋਲਡਨ।
ਪਾਈਪਿੰਗ।
ਇਹਨਾਂ ਵਿੱਚੋਂ ਹੈਂਡ ਵਰਕ ਦੇ ਵਿੱਚ ਕਲਰ ਦੇਖੋ ਜੀ।
ਪਲਾਸਟਿਕ, ਪਾਈਪਿੰਗ, ਡੋਰੀ, ਮਸ਼ੀਨ, ਤੇਲ, ਚਾਕ, ਕੈਂਚੀਆਂ।
ਆਹ ਦੇਖੋ।
ਤੁਹਾਡੇ ਟੇਲਰਿੰਗ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ, ਉਹ ਸਾਰੀ ਮਿਲੇਗੀ।
ਬਾਕੀ ਇੱਧਰ
ਰੀਬਨ ਮਿਲੇਗਾ, ਰੀਬਨ, ਸਕੂਲਾਂ ਵਾਲੇ ਰੀਬਨ, ਵੈਸੇ ਹੋਰ ਵੀ
ਨਰਾਤੇ ਆ ਰਹੇ ਨੇ, ਵਿਆਹ ਸ਼ਾਦੀਆਂ ਲਹਿੰਗੇ ਤੇ ਲਾਉਣ ਵਾਸਤੇ ਤੁਹਾਨੂੰ ਇਹ ਵੈਰਾਈਟੀ ਸਿਰਫ ਸਮਰਾਲਾ ਸ਼ਹਿਰ ਦੇ ਵਿੱਚ ਹੀ ਮਿਲੇਗੀ।
ਆਹ ਦੇਖੋ, ਪਹੁੰਚੂ।
ਦਿਖਾਓ, ਦਿਖਾਓ।
ਆਹ ਦੇਖੋ ਜੀ, ਇਹ ਹੈਂਡ ਵਰਕ ਦਾ ਸਮਾਨ, ਸਿੱਪੀਆਂ, ਮੋਤੀ, ਦਬਕਾ, ਦਬਕਾ, ਸਟੋਨ, ਹਰ ਤਰ੍ਹਾਂ ਦੇ ਸਮਾਨ ਮਿਲਦਾ, ਮਟੀਰੀਅਲ, ਕੋਈ ਵੀ ਮਟੀਰੀਅਲ ਇੱਦਾਂ ਦਾ ਜਿਹੜਾ ਬਾਜ਼ਾਰ ਚੋਂ ਨਹੀਂ ਮਿਲਦਾ, ਉਹ ਸਭ ਇੱਥੇ ਮਿਲੇਗਾ। ਸਾਰੇ ਕਲਰ, ਸਭ ਸਟੋਨ, ਮੋਤੀਆਂ, ਸਿੱਪੀ। ਬਟਨ ਦੀ ਵੈਰਾਈਟੀ ਤੁਹਾਨੂੰ ਦਿਖਾਈ।
ਨਮਸਤੇ, ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਹੀ, ਮੈਂ ਵਿਜੇ ਜਨਰਲ ਸਟੋਰ ਸਮਰਾਲਾ, ਜਿਨ੍ਹਾਂ ਦੀ ਬਹੁਤ ਪੁਰਾਣੀ ਦੁਕਾਨ ਹੈ, ਇਹਨਾਂ ਨੇ ਇੱਕ ਨਵਾਂ ਸ਼ੋਰੂਮ ਹੋਰ ਖੋਲ੍ਹਿਆ ਹੈ। ਉੱਥੇ ਅਸੀਂ ਨਵੀਂ ਤੋਂ ਨਵੀਂ ਵੈਰਾਈਟੀ ਰੱਖੀ ਹੈ ਜੋ ਬਾਜ਼ਾਰ ਨਾਲੋਂ ਸਸਤੀ ਔਰ ਵਧੀਆ ਮਿਲੇਗੀ। ਅੱਛੀ ਅੱਛੀ ਕੁਆਲਿਟੀ ਹੋਏਗੀ। ਤੁਸੀਂ ਇੱਕ ਵਾਰ ਜ਼ਰੂਰ ਆਓ ਤੇ ਦਰਸ਼ਨ ਦਿਓ ਵਿਜੇ ਜਨਰਲ ਸਟੋਰ। ਆਹ ਦੇਖੋ ਸਟੋਨ ਵਰਕ।
ਹੁਣ ਤੁਹਾਨੂੰ ਲੁਧਿਆਣਾ ਸ਼ਹਿਰ, ਅੰਬਾਲਾ ਜਾਣ ਦੀ ਲੋੜ ਨਹੀਂ। ਇਹ ਵੈਰਾਈਟੀ ਤੁਹਾਨੂੰ ਲੁਧਿਆਣਾ ਸ਼ਹਿਰ 'ਚ ਵੀ ਨਹੀਂ ਮਿਲਣੀ, ਜਿਹੜੀ ਤੁਹਾਨੂੰ ਇੱਥੇ ਵਿਜੇ ਦੁਕਾਨ ਤੇ ਮਿਲ ਜਾਏਗੀ।
ਆਹ ਦੇਖੋ, ਵੈਰਾਈਟੀ ਦੇਖੋ ਤੁਸੀਂ, ਇੱਕ ਵਾਰ ਦੇਖੋ ਤੁਸੀਂ, ਤੁਹਾਨੂੰ ਰੂਹ ਖੁਸ਼ ਹੋ ਜਾਏਗੀ ਤੁਹਾਡੀ ਦੇਖ ਕੇ। ਰੇਟ ਬਹੁਤ ਵਧੀਆ ਔਰ ਚੀਜ਼ ਬਹੁਤ ਵਧੀਆ। ਜਿਸ
ਚੰਡੀਗੜ੍ਹ ਰੋਡ ਸਮਰਾਲਾ, ਸਾਹਮਣੇ ਡਾਕਟਰ ਬਲੱਗਣ ਦੇ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਵਿਜੇ ਲੈਸਾਂ ਵਾਲਾ।